ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਾਂ ਪੰਜਾਬੀ ਓਲੰਪਿਆਡ ਲਈ ਜਿਹੜੀ ਤੁਹਾਡੀ ਪਾਠ ਪੁਸਤਕ ਹੈ, ਉਸ ਵਿੱਚੋਂ ਮੇਨ ਮੇਨ ਜਿਹੜੇ ਕੁਐਸਚਨ ਬਣਦੇ ਆ, ਉਹ ਤੁਹਾਨੂੰ ਹਰ ਰੋਜ਼ ਵੀਡੀਓ ਅਪਲੋਡ ਦੇ ਰੂਪ ਵਿੱਚ ਪ੍ਰਦਾਨ ਕਰਦੇ ਹਾਂ। ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ ਵੀ ਪੰਜਾਬੀ ਓਲੰਪਿਆਡ ਦੀ ਵਧੀਆ ਤਿਆਰੀ ਹੋ ਸਕੇ, ਤੇ ਇਹ ਵੀਡੀਓ ਤੁਸੀਂ ਜ਼ਰੂਰ ਦੇਖੋ ਪੁੱਤਰ। ਇਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਹਰ ਰੋਜ਼ ਵੀਡੀਓ ਅਪਲੋਡ ਕਰਕੇ ਪੂਰੀ ਪਾਠ ਪੁਸਤਕ ਤੁਹਾਨੂੰ ਕਰਵਾਉਣੀ ਆ ਪੰਜਾਬੀ ਓਲੰਪਿਆਡ ਦੀ। ਅੱਜ ਪੁੱਤਰ ਆਪਾਂ ਪੰਜਾਬੀ ਭਾਸ਼ਾ ਤੇ ਗੁਰਮੁਖੀ ਲਿਪੀ ਬਾਰੇ ਪੜ੍ਹਾਂਗੇ। ਕਈ ਵਾਰ ਤੁਹਾਨੂੰ ਇੱਦਾਂ ਕੁਐਸਚਨ ਆ ਜਾਂਦਾ ਵੀ ਭਾਸ਼ਾ ਕੀ ਹੈ, ਠੀਕ ਹੈ, ਇੱਦਾਂ ਵੀ ਕੁਐਸਚਨ ਬਣਦਾ ਹੈ, ਭਾਸ਼ਾ ਕੀ ਹੈ? ਮਨੁੱਖੀ ਬੋਲਚਾਲ ਰਾਹੀਂ ਵਿਚਾਰਾਂ ਦੇ ਆਦਾਨ ਪ੍ਰਦਾਨ ਦੇ ਸਾਧਨ ਨੂੰ ਬੋਲੀ ਜਾਂ ਭਾਸ਼ਾ ਕਿਹਾ ਜਾਂਦਾ ਹੈ। ਇਹ ਮਨੁੱਖੀ ਸੰਚਾਰ ਦਾ ਇੱਕ ਮੌਖਿਕ ਕਾਰਜ ਹੈ। ਪੁੱਤਰ, ਤੁਸੀਂ ਯਾਦ ਰੱਖਣਾ ਵੀ ਰਾਹੀਂ ਆਪਾਂ ਆਪਣੇ ਵਿਚਾਰਾਂ ਨੂੰ ਕੀ ਦੂਜਿਆਂ ਤੱਕ ਪਹੁੰਚਾ ਸਕਦੇ ਹਾਂ, ਆਦਾਨ ਪ੍ਰਦਾਨ ਕਰਦੇ ਹਾਂ ਆਪਣੇ ਵਿਚਾਰਾਂ ਦਾ, ਉਸਨੂੰ ਬੋਲੀ ਜਾਂ ਭਾਸ਼ਾ ਕਿਹਾ ਜਾਂਦਾ। ਅੱਗੇ ਪੁੱਤਰ, ਆਜ਼ਾਦੀ ਉਪਰੰਤ ਭਾਰਤ ਵਿੱਚ ਭਾਰਤੀ ਸੰਵਿਧਾਨ ਅਨੁਸਾਰ ਪੰਜਾਬੀ ਭਾਸ਼ਾ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਹੈ? ਇਹ ਬਾਈ। ਠੀਕ ਹੈ ਪੁੱਤਰ, ਕਈ ਵਾਰ ਇੱਦਾਂ ਆ ਜਾਂਦਾ ਵੀ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ? ਬਾਈ ਭਾਸ਼ਾ ਨੂੰ। ਇਸ ਐਕਟ ਅਨੁਸਾਰ ਪੰਜਾਬ ਰਾਜ ਵਿੱਚ ਪੰਜਾਬੀ ਭਾਸ਼ਾ ਦੇ ਦਫ਼ਤਰੀ ਤੌਰ 'ਤੇ ਲਿਖਤੀ ਰੂਪ ਲਈ, ਇਸ ਵਿੱਚ ਪੁੱਤ ਇਸ ਦੇ ਵਿੱਚ ਇੱਦਾਂ ਕਿਹਾ ਗਿਆ ਹੈਗਾ ਵੀ ਪੰਜਾਬੀ ਨੂੰ ਲਿਖਤੀ ਰੂਪ ਦੇਣ ਵਾਸਤੇ ਗੁਰਮੁਖੀ ਲਿਪੀ ਨੂੰ ਮਾਨਤਾ ਪ੍ਰਾਪਤ ਹੋਈ। ਠੀਕ ਹੈ, ਵੀ ਪੰਜਾਬੀ ਭਾਸ਼ਾ ਹੈਗੀ ਜਿਹੜੀ ਗੁਰਮੁਖੀ ਲਿਪੀ ਵਿੱਚ ਹੀ ਲਿਖੀ ਜਾਂਦੀ ਹੈ। ਅੱਗੇ ਪੁੱਤਰ, ਪੰਜਾਬ ਕੀ ਹੈ? ਪੰਜਾਬੀ ਭਾਸ਼ਾ ਦਾ ਮੁੱਖ ਖੇਤਰ ਹੈ। ਠੀਕ ਹੈ, ਇਸ ਰਾਜ ਦੀ ਇਹ ਪਹਿਲੇ ਦਰਜੇ ਦੀ ਦਾ ਸਰਕਾਰੀ ਦਫ਼ਤਰੀ ਭਾਸ਼ਾ ਅਤੇ ਰਾਜ ਭਾਸ਼ਾ ਹੈ। ਕਈ ਵਾਰ ਇੱਦਾਂ ਕੁਐਸਚਨ ਆ ਜਾਂਦਾ ਵੀ ਪਹਿਲੇ ਦਰਜੇ ਦੀ ਭਾਸ਼ਾ ਪੰਜਾਬ ਵਿੱਚ ਕਿਹੜੀ ਹੈ? ਪੰਜਾਬੀ। ਠੀਕ ਹੈ ਪੁੱਤਰ, ਪੰਜਾਬ ਤੋਂ ਇਲਾਵਾ ਹੋਰ ਸੂਬਿਆਂ ਵਿੱਚ ਵੀ ਜਿੱਥੇ ਪੰਜਾਬੀ ਵਸਦੇ ਨੇ, ਹਰਿਆਣਾ, ਹਿਮਾਚਲ ਪ੍ਰਦੇਸ਼, ਦਿੱਲੀ, ਚੰਡੀਗੜ੍ਹ, ਮਹਾਰਾਸ਼ਟਰ, ਕਲਕੱਤਾ, ਅਸਾਮ, ਜੰਮੂ ਅਤੇ ਰਾਜਸਥਾਨ, ਗੁਜਰਾਤ, ਬਿਹਾਰ ਆਦਿ ਵਿੱਚ ਵੀ ਪੰਜਾਬੀ ਬੋਲੀ ਬੋਲੀ ਜਾਂਦੀ। ਇਹ ਪੁੱਤਰ ਮੇਨ ਨਹੀਂ, ਵੈਸੇ ਤੁਸੀਂ ਯਾਦ ਕਰ ਲਿਓ ਵੀ ਇੱਥੇ ਵੀ ਪੰਜਾਬੀ ਬੋਲੀ ਜਾਂਦੀ ਹੈ। ਦਿੱਲੀ ਅਤੇ ਹਰਿਆਣਾ ਸੂਬਿਆਂ ਵਿੱਚ ਪੰਜਾਬੀ ਭਾਸ਼ਾ ਨੂੰ ਦੂਜੇ ਦਰਜੇ। ਕਈ ਵਾਰ ਇੱਦਾਂ ਵੀ ਪ੍ਰਸ਼ਨ ਆ ਜਾਂਦਾ ਵੀ ਹਰਿਆਣਾ ਅਤੇ ਦਿੱਲੀ ਵਿੱਚ ਪੰਜਾਬੀ ਭਾਸ਼ਾ ਨੂੰ ਕਿਹੜੇ ਦਰਜੇ ਦੀ ਭਾਸ਼ਾ ਦਾ ਦਰਜਾ ਪ੍ਰਾਪਤ ਹੈ? ਦੂਜੇ ਦਰਜੇ ਦੀ। ਇਹ ਪੁੱਤਰ ਯਾਦ ਰੱਖਣਾ ਜ਼ਰੂਰ ਤੁਸੀਂ। ਹਿਮਾਚਲ ਪ੍ਰਦੇਸ਼ ਵਿੱਚ ਕੀ ਹੈ? ਤੀਸਰੇ ਦਰਜੇ ਦੀ। ਇਹ ਵੀ ਕੁਐਸਚਨ ਆ ਸਕਦਾ, ਹਿਮਾਚਲ ਪ੍ਰਦੇਸ਼ ਦੇ ਵਿੱਚ ਤੀਸਰੇ ਦਰਜੇ ਦੀ ਭਾਸ਼ਾ ਹੈਗੀ। ਭਾਰਤ ਤੋਂ ਬਾਹਰ ਦੇ ਦੇਸ਼ਾਂ ਜਿਵੇਂ ਕੈਨੇਡਾ ਵਿੱਚ ਪੰਜਾਬੀ ਭਾਸ਼ਾ ਉੱਥੋਂ ਦੇ ਤੀਜੇ ਦਰਜੇ, ਜਿਵੇਂ ਜਿਹੜੇ ਫੋਰਨ ਵਾਲੇ ਕੰਟਰੀ ਉਹਨਾਂ ਵਿੱਚ ਕੀ ਹੈ, ਤੀਜੇ ਦਰਜੇ ਦੀ ਭਾਸ਼ਾ ਦਾ ਦਰਜਾ ਪ੍ਰਾਪਤ ਹੈ। ਠੀਕ ਹੈ ਪੁੱਤਰ, ਇਹ ਤੁਸੀਂ ਯਾਦ ਰੱਖਣਾ ਵੀ ਇਸ ਵਿੱਚ ਸਭ ਤੋਂ ਵੱਧ ਪੰਜਾਬੀ ਬੋਲਣ ਵਾਲੇ ਦੀ ਗਿਣਤੀ ਕੀ ਹੈ? ਪਾਕਿਸਤਾਨ ਦੇ ਵਿੱਚ ਹੈ। ਠੀਕ ਹੈ, ਪਾਕਿਸਤਾਨ ਦੇ ਵਿੱਚ ਹੈ, ਇਹ ਵੀ ਤੁਸੀਂ ਯਾਦ ਰੱਖਣਾ।
ਅੱਗੇ ਪੁੱਤਰ, ਪੰਜਾਬੀ ਭਾਸ਼ਾ ਦਾ ਇਤਿਹਾਸ ਅੱਜ ਤੋਂ ਕਰੀਬ ਚਾਰ ਹਜ਼ਾਰ ਸਾਲ ਤੋਂ ਵੀ ਵੱਧ ਪ੍ਰਾਚੀਨ ਆਰੀਆ ਲੋਕਾਂ ਦੀ ਵੈਦਿਕ ਸੰਸਕ੍ਰਿਤ ਨਾਲ ਜੁੜਿਆ। ਬਸ ਇੱਦਾਂ ਯਾਦ ਰੱਖਣਾ ਵੀ ਪੰਜਾਬੀ ਭਾਸ਼ਾ ਦਾ ਇਤਿਹਾਸ ਕੀ ਆ, ਚਾਰ ਹਜ਼ਾਰ ਸਾਲ ਪੁਰਾਣਾ ਆ। ਇੱਕ ਆਹ ਕੁਐਸਚਨ ਤੁਸੀਂ ਜ਼ਰੂਰ ਯਾਦ ਰੱਖਣਾ ਪੁੱਤਰ, ਇਹ ਆ ਸਕਦਾ ਵੀ ਬਾਰ੍ਹਵੀਂ ਤੇਰ੍ਹਵੀਂ ਸਦੀ ਵਿੱਚ ਬਾਬਾ ਸ਼ੇਖ ਫਰੀਦ ਦੀ ਰਚਨਾ ਵਿੱਚੋਂ ਪੰਜਾਬੀ ਭਾਸ਼ਾ ਦਾ ਅਜੋਕੇ ਮੁਹਾਂਦਰੇ ਵਾਲਾ ਪ੍ਰਮਾਣਿਕ ਰੂਪ ਸਾਹਮਣੇ ਆਉਂਦਾ ਹੈ। ਠੀਕ ਹੈ, ਅਜੋਕੇ ਮੁਹਾਂਦਰੇ ਵਾਲਾ ਜਿਹੜਾ ਸੀ ਰੂਪ ਆ ਉਹ ਕਿਹਦੇ? ਬਾਬਾ ਫਰੀਦ ਜੀ ਦੀ ਰਚਨਾ ਵਿੱਚੋਂ, ਉਹਨਾਂ ਨੇ ਰਚਨਾ ਕੀਤੀ ਸੀ ਬਾਰ੍ਹਵੀਂ ਅਤੇ ਤੇਰ੍ਹਵੀਂ ਸਦੀ ਦੇ ਵਿੱਚ। ਪੁੱਤਰ, ਕਈ ਵਾਰ ਇੱਦਾਂ ਵੀ ਕੁਐਸਚਨ ਆ ਜਾਂਦਾ ਵੀ ਪੰਜਾਬੀ ਭਾਸ਼ਾ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ, ਇਹ ਤੁਸੀਂ ਜ਼ਰੂਰ ਯਾਦ ਰੱਖਣਾ, ਇਹ ਪੱਕਾ ਤੁਸੀਂ ਯਾਦ ਕਰ ਲਓ। ਇਹਦੇ ਸੱਤਰ ਪਰਸੈਂਟ ਚਾਂਸ ਆ ਵੀ ਪੁੱਛ ਸਕਦੇ ਆ ਪੰਜਾਬੀ ਭਾਸ਼ਾ ਦਾ ਪਿਤਾਮਾ ਕਿਹਨੂੰ ਕਿਹਾ ਜਾਂਦਾ? ਸ਼ੇਖ ਫਰੀਦ ਜੀ ਨੂੰ। ਠੀਕ ਹੈ ਪੁੱਤਰ, ਕਹਿੰਦੇ ਪੰਜਾਬੀ ਭਾਸ਼ਾ ਨੂੰ ਕਿ ਟਕਸਾਲੀ ਜਾਂ ਰਾਜ ਭਾਸ਼ਾ ਕਿਹਾ ਜਾਂਦਾ ਹੈ। ਇਹ ਦੁਨੀਆ ਦੀ ਦਸਵੀਂ ਅਤੇ ਏਸ਼ੀਆ ਦੀ ਚੌਥੀ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ, ਇਹ ਵੀ ਪੁੱਤਰ ਤੁਸੀਂ ਯਾਦ ਰੱਖਣਾ। ਕਈ ਵਾਰ ਆ ਜਾਂਦਾ ਵੀ ਦੁਨੀਆ ਦੀ ਕਿੰਨਵੀਂ ਭਾਸ਼ਾ ਇਹ? ਦਸਵੀਂ ਅਤੇ ਏਸ਼ੀਆ ਦੀ ਚੌਥੀ ਭਾਸ਼ਾ ਹੈਗੀ ਜਿਹਨੂੰ ਕੀ ਮਾਨਤਾ ਪ੍ਰਾਪਤ ਆ। ਪੁੱਤਰ, ਆਹ ਤੁਸੀਂ ਉਪਭਾਸ਼ਾਵਾਂ ਜ਼ਰੂਰ ਯਾਦ ਰੱਖ ਲਿਓ, ਇਹ ਕਈ ਵਾਰ ਤੁਹਾਡੀ ਕਲਾਸ ਦੇ ਜਿਹੜਾ ਵਿਆਕਰਨ ਦਾ ਪੰਜਾਬੀ ਦਾ ਪੇਪਰ ਉਸ ਵਿੱਚ ਵੀ ਪੁੱਛ ਲੈਂਦੇ ਨੇ ਕਿਹੜੀਆਂ ਕਿਹੜੀਆਂ ਉਪਭਾਸ਼ਾਵਾਂ ਨੇ। ਠੀਕ ਹੈ, ਪੰਜਾਬੀ ਦੀਆਂ ਉਪਭਾਸ਼ਾਵਾਂ। ਅੱਗੇ ਪੁੱਤਰ ਆਪਾਂ ਦੇਖਾਂਗੇ ਜਿਹੜੀ ਵਰਣਮਾਲਾ ਹੈ ਉਹਦੇ ਵਿੱਚ ਕਿਹੜੀਆਂ ਧੁਨੀਆਂ ਨੇ, ਕਿਹੜੇ ਸਵਰ ਹੁੰਦੇ ਨੇ, ਕਿਹੜੇ ਵਿਅੰਜਨ ਹੁੰਦੇ ਨੇ, ਕਿਹੜੇ ਨਾਸਕੀ ਧੁਨੀਆਂ ਨੇ, ਇਹਨਾਂ ਬਾਰੇ ਪੜ੍ਹਾਂਗੇ, ਇਹਨਾਂ ਬਾਰੇ ਵੀ ਕੁਐਸਚਨ ਆ ਸਕਦਾ। ਪਹਿਲਾਂ ਧੁਨੀਆਂ। ਧੁਨੀ ਪਹਿਲਾਂ ਕੀ ਹੁੰਦੀ ਹੈ ਪੁੱਤਰ? ਮਨੁੱਖ ਦੇ ਮੂੰਹ ਵਿੱਚੋਂ ਜਿਹੜੀਆਂ ਆਵਾਜ਼ਾਂ ਨਿਕਲਦੀਆਂ ਨੇ ਉਹਨਾਂ ਨੂੰ ਧੁਨੀ ਕਹਿੰਦੇ, ਇਹ ਤੁਸੀਂ ਯਾਦ ਰੱਖਣਾ। ਧੁਨੀ ਕੀ ਹੈ? ਮਨੁੱਖੀ ਬੋਲੀ ਵਿੱਚੋਂ ਨਿਕਲਣ ਵਾਲੀ ਛੋਟੀ ਤੋਂ ਛੋਟੀ ਆਵਾਜ਼ ਨੂੰ ਧੁਨੀ ਕਿਹਾ ਜਾਂਦਾ। ਠੀਕ ਹੈ, ਯਾਦ ਰੱਖਣਾ ਪੁੱਤਰ, ਪੰਜਾਬੀ ਭਾਸ਼ਾ ਦੀਆਂ ਕੁੱਲ ਕਿੰਨੀਆਂ ਧੁਨੀਆਂ ਨੇ? ਇਕਤਾਲੀ। ਜੇ ਪੁੱਤਰ ਤੁਹਾਨੂੰ ਇੱਦਾਂ ਪੁੱਛਿਆ ਜਾਂਦਾ ਵੀ ਧੁਨੀ ਪੰਜਾਬੀ ਭਾਸ਼ਾ ਕਿੰਨੀਆਂ ਧੁਨੀਆਂ ਨੇ? ਇਕਤਾਲੀ। ਜੇ ਪੁੱਛਿਆ ਜਾਂਦਾ ਸਵਰ ਧੁਨੀਆਂ ਤਾਂ ਉਹ ਦਸ ਨੇ, ਇਕੱਲੀਆਂ ਧੁਨੀਆਂ ਇਕਤਾਲੀ ਅਤੇ ਸਵਰ ਧੁਨੀਆਂ ਦਸ ਨੇ। ਇਹ ਸਵਰ ਧੁਨੀਆਂ ਦਸ ਨੇ, ਇਹ ਤੁਸੀਂ ਸਾਰੀਆਂ ਇਹ ਇਹ ਸਾਰੀਆਂ ਤੁਹਾਨੂੰ ਪਤਾ ਹੀ ਹੈ। ਅੱਗੇ ਪੁੱਤਰ ਵਿਅੰਜਨ। ਪੁੱਤਰ ਪਹਿਲਾਂ ਤੁਸੀਂ ਯਾਦ ਰੱਖਣਾ ਕਿ ਇਸ ਵਿੱਚ ਤਿੰਨ ਕੀ ਹੁੰਦੇ ਨੇ? ਸਵਰ ਵਾਕ। ਕੁੱਲ ਕਿੰਨੇ ਅੱਖਰ ਨੇ? ਇਕਤਾਲੀ। ਠੀਕ ਹੈ, ਇਕਤਾਲੀ ਵਿੱਚੋਂ ਤਿੰਨ ਕੀ ਹੈ? ਸਵਰ ਵਾਕ। ਇਹ ਕੀ ਨੇ? ਊੜਾ, ਐੜਾ ਅਤੇ ਈੜੀ, ਇਹ ਨੇ ਪੁੱਤਰ ਸਵਰ ਵਾਹਕ। ਜਿਹੜੇ ਬਾਕੀ ਕਿੰਨੇ ਬਚ ਗਏ? ਇਕਤਾਲੀ 'ਚੋਂ ਤੁਸੀਂ ਤਿੰਨ ਆਪਣੇ ਆਪ ਕੱਟੋਗੇ, ਅਠੱਤੀ। ਅਠੱਤੀ ਕੀ ਨੇ? ਕਿੰਨੇ ਬਚ ਗਏ? ਅਠੱਤੀ। ਅਠੱਤੀ ਕੀ ਨੇ? ਵਿਅੰਜਨ ਧੁਨੀਆਂ ਨੇ। ਠੀਕ ਹੈ, ਅਠੱਤੀ ਵਿਅੰਜਨ ਧੁਨੀਆਂ ਨੇ। ਯਈਆ ਅਤੇ ਵਾਵਾ ਕੀ ਆ? ਅਰਧ ਸਵਰ। ਕਈ ਵਾਰ ਪੁੱਤਰ ਇਹ ਵੀ ਪੁੱਛ ਲੈਂਦੇ ਆ ਵੀ ਤੁਸੀਂ ਯਾਦ ਰੱਖਣਾ ਗਾ। ਠੀਕ ਹੈ, ਇਹ ਤਿੰਨ ਸਵਰ ਵਾਹਕ ਨੇ, ਇਹ ਵੀ ਯਾਦ ਰੱਖਣੇ ਨੇ ਅਤੇ ਅਠੱਤੀ ਵਿਅੰਜਨ ਨੇ, ਟੋਟਲ ਇਕਤਾਲੀ। ਇਹ ਤੁਸੀਂ ਇੱਕ ਇੱਕ ਹੀ ਹੈ, ਇਹ ਬਣਤਰ ਬਣ ਰਹੀ ਹੈ, ਇਹ ਤੁਸੀਂ ਯਾਦ ਰੱਖਣਾ। ਧੁਨੀਆਂ ਦੇ ਸੁਮੇਲ ਤੋਂ ਸ਼ਬਦ, ਸ਼ਬਦ ਤੋਂ ਵਾਕਾਂਸ਼, ਫਿਰ ਉਪਵਾਕ ਅਤੇ ਵਾਕ। ਠੀਕ ਹੈ, ਇਹ ਸਾਰਿਆਂ ਨਾਲ ਕੀ ਹੈ ਪੰਜਾਬੀ ਦੀ ਰਚਨਾ ਕੀਤੀ ਜਾਂਦੀ ਹੈ। ਪੰਜਾਬੀ ਦੇ ਜਿਹੜੇ ਵਾਕ ਉਹਨਾਂ ਦੀ ਰਚਨਾ ਹੁੰਦੀ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ।
ਅੱਗੇ ਪੁੱਤਰ ਗੁਰਮੁਖੀ ਲਿਪੀ, ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ। ਕਈ ਵਾਰ ਇੱਦਾਂ ਹੀ ਕੁਐਸਚਨ ਆ ਜਾਂਦਾ ਪੁੱਤਰ ਵੀ ਪੰਜਾਬੀ ਭਾਸ਼ਾ ਨੂੰ ਲਿਖਣ ਲਈ ਕਿਹੜੀ ਲਿਪੀ ਹੈ? ਗੁਰਮੁਖੀ ਲਿਪੀ। ਇਹ ਤੁਸੀਂ ਵਾਰ-ਵਾਰ ਉਹੀ ਆ ਰਿਹਾ। ਇਕਤਾਲੀ ਕੀ ਨੇ ਤੁਹਾਡੀਆਂ ਧੁਨੀਆਂ ਨੇ, ਠੀਕ ਹੈ। ਸਵਰ ਧੁਨੀਆਂ ਕਿੰਨੀਆਂ ਨੇ? ਦਸ। ਵੈਸੇ ਲਿਖਤੀ ਰੂਪ ਇਕਤਾਲੀ ਅੱਖਰਾਂ ਦੇ ਚਿੰਨ੍ਹਾਂ ਦੀ ਵਰਤੋਂ ਕੀਤੀ ਨੇ। ਪਾਕਿਸਤਾਨੀ ਪੰਜਾਬ ਵਿੱਚ ਪੰਜਾਬੀ ਭਾਸ਼ਾ ਲਈ ਫਾਰਸੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਪਾਕਿਸਤਾਨੀ ਪੰਜਾਬ ਵਿੱਚ ਕੀ ਹੈ? ਫਾਰਸੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਇਹਨੂੰ ਲਿਖਣ ਵਾਸਤੇ ਸ਼ਾਹਮੁਖੀ ਲਿਪੀ ਹੈ, ਠੀਕ ਹੈ ਪੁੱਤਰ, ਫਾਰਸੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਗੁਰਮੁਖੀ ਲਿਪੀ ਦਾ ਜਨਮ ਵੀ ਢਾਈ ਹਜ਼ਾਰ ਸਾਲ ਤੋਂ ਵੱਧ ਪੁਰਾਣੀ ਭਾਰਤੀ ਪ੍ਰਾਚੀਨ ਬ੍ਰਾਹਮਣੀ। ਕਈ ਵਾਰ ਪੁੱਤਰ ਇੱਦਾਂ ਪੁੱਛਿਆ ਜਾਂਦਾ ਵੀ ਗੁਰਮੁਖੀ ਲਿਪੀ ਦਾ ਜਨਮ ਕਿੱਥੋਂ ਹੋਇਆ? ਬ੍ਰਾਹਮੀ ਦੇ ਵਿੱਚੋਂ ਹੋਇਆ, ਠੀਕ ਹੈ। ਗੁਰਮੁਖੀ ਵਾਂਗ ਇਹ ਬ੍ਰਾਹਮੀ ਕੀ ਸੀ? ਇਹ ਵੀ ਖੱਬੇ ਤੋਂ ਸੱਜੇ, ਜਿਹਦੇ ਕਿ ਉਰਦੂ ਕੀ ਆ, ਸੱਜੇ ਤੋਂ ਖੱਬੇ ਲਿਖੀ ਜਾਂਦੀ ਹੈ। ਕਈ ਵਾਰ ਇੱਦਾਂ ਜਾਂਦਾ ਵੀ ਇਹਨਾਂ ਨੂੰ ਜਿਹੜੀ ਵਰਣਮਾਲਾ ਨੂੰ ਵਿਗਿਆਨਿਕ ਤਰਤੀਬ ਕਿਹਨੇ ਦਿੱਤੀ ਹੈ? ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅੰਗਦ ਦੇਵ ਜੀ ਵੱਡਾ ਯੋਗਦਾਨ ਹੈ। ਦੋਨੇ ਗੁਰੂ ਸਾਹਿਬ ਦੋਨੇ ਗੁਰੂ ਸਾਹਿਬਾਨਾਂ ਦਾ ਵੱਡਾ ਯੋਗਦਾਨ। ਅੱਗੇ ਵਰਣਮਾਲਾ ਪੁੱਤਰੀ ਆਪਾਂ ਪਹਿਲੀ ਪੜ੍ਹ ਚੁੱਕੇ ਹਾਂ, ਇਕਤਾਲੀ ਟੋਟਲ ਨੇ। ਪਹਿਲਾਂ ਇਸ ਨੂੰ ਪੈਂਤੀ ਅੱਖਰੀ ਕਿਹਾ ਜਾਂਦਾ ਸੀ, ਇਹ ਵੀ ਯਾਦ ਰੱਖਣਾ। ਛੇ ਅੱਖਰ ਬਾਅਦ ਵਿੱਚ ਜਿਹੜੇ ਫਾਰਸੀ ਧੁਨੀਆਂ ਨੇ ਉਹ ਐਡ ਕਰ ਦਿੱਤੀਆਂ ਗਈਆਂ ਸੀ, ਠੀਕ ਹੈ ਪੁੱਤਰ, ਛੇ ਅੱਖਰ ਬਾਅਦ ਵਿੱਚ ਜੋੜ ਦਿੱਤੇ ਗਏ ਸੀ। ਅੱਗੇ ਪੁੱਤਰ ਇਹਨਾਂ ਦੀ ਗਿਣਤੀ ਕਿੰਨੀ ਹੈ? ਲਗਾ ਮਾਤਰਾ ਦੀ ਗਿਣਤੀ ਦਸ, ਇਹ ਤੁਸੀਂ ਇੱਦਾਂ ਯਾਦ ਰੱਖਣਾ। ਲਗਾ ਮਾਤਰਾ ਦੀ ਗਿਣਤੀ ਕਿੰਨੀ ਹੈ? ਦਸ। ਲਗਾ ਅੱਖਰ ਦੀ ਗਿਣਤੀ ਤਿੰਨ। ਇਹ ਲਗਾ ਅੱਖਰ ਤੁਸੀਂ ਯਾਦ ਰੱਖਣੇ ਆ, ਜੇ ਲਗਾ ਲਗਾ ਖਰ, ਠੀਕ ਹੈ, ਜਿਹੜੇ ਅੱਖਰ 'ਤੇ ਲੱਗਦੀਆਂ ਨੇ, ਜਿਵੇਂ ਬਿੰਦੀ ਹੋ ਗਈ, ਟਿੱਪੀ ਹੋ ਗਈ ਆਦਿ, ਕੋਈ ਅੱਖਰ ਦੇ ਉੱਪਰ ਲੱਗਦੀਆਂ ਨੇ। ਅਤੇ ਹਿੰਦਸੇ ਯਾਦ ਰੱਖਣਾ ਪੁੱਤਰ, ਕਈ ਵਾਰ ਤੁਸੀਂ ਉੱਥੇ ਦੇਖ ਲਓ ਹਿੰਦਸੇ ਕੀ ਆ, ਹਿੰਦਸੇ ਅੰਕ ਨੂੰ ਕਿਹਾ ਜਾਂਦਾ ਗਾ, ਠੀਕ ਹੈ। ਅੰਕ ਪ੍ਰਣਾਲੀ ਹਿੰਦਸੇ ਜਾਂ ਅੰਕ ਕਿੰਨੇ ਨੇ? ਦਸ ਨੇ, ਠੀਕ ਹੈ ਪੁੱਤਰ। ਇਹ ਤੁਸੀਂ ਯਾਦ ਕਰ ਲਿਓ, ਕਈ ਵਾਰ ਇੱਦਾਂ ਹੀ ਪੁੱਛ ਲੈਂਦੇ ਆ ਵੀ ਇਹ ਵੀ ਅੰਕ ਕਿੰਨਾ, ਇਹ ਯਾਦ ਕਰ ਲਿਓ, ਕਈ ਵਾਰ ਇੱਦਾਂ ਪੁੱਛ ਲੈਂਦੇ ਵੀ ਇਹ ਅੰਕ ਕਿੰਨਾ ਹੈ। ਅਤੇ ਵਿਸਰਾਮ ਚਿੰਨ੍ਹ ਅਪਲੋਡ ਵੀ ਕੀਤੀ ਆ, ਵਿਸਰਾਮ ਚਿੰਨ੍ਹ ਬਾਰੇ ਪਹਿਲਾਂ ਵੀਡੀਓ ਵੀ ਅਪਲੋਡ ਕੀਤੀ ਹੈ ਪੂਰੀ ਡਿਟੇਲ ਦੇ ਵਿੱਚ, ਉਹਨੂੰ ਵੀ ਤੁਸੀਂ ਪੜ੍ਹ ਲਿਓ। ਇਹ ਪੁੱਤਰ ਕੀ ਹੈ? ਠਹਿਰਾ ਜਾਂ ਲਮਕਾ ਵਾਸਤੇ ਜਿਹੜੇ ਵਿਸਰਾਮ ਚਿੰਨ੍ਹ ਨੇ, ਇਹ ਹੁੰਦਾ ਪੂਰਨ ਠਹਿਰਾ, ਡੰਡੀ ਹੋ ਗਿਆ, ਕੰਮ ਅਲਪ ਠਹਿਰਾ ਹੋ ਗਿਆ, ਪੂਰਨ ਤੋਂ ਘੱਟ ਅਤੇ ਅਲਪ ਤੋਂ ਵੱਧ ਠਹਿਰਾ, ਠੀਕ ਹੈ। ਬਿੰਦੀ ਕਾਮਾ ਪ੍ਰਸ਼ਨ ਪੁੱਛਣ ਲਈ, ਵਿਸਮਿਕ, ਖੁਸ਼ੀ, ਗਮੀ। ਇੱਦਾਂ ਹੋ ਸਕਦਾ ਤੁਹਾਡੇ ਤੋਂ ਇਹ ਪੁੱਛ ਲੈਣ ਇਸ ਵਾਰ। ਪੁੱਠੇ ਕੰਮੇ ਪੁੱਠੇ ਕਾਮੇ ਹੁੰਦੇ, ਜਿੱਦਾਂ ਕਹੀ ਗਈ ਗੱਲ ਉਸਨੂੰ ਉਸੇ ਰੂਪ 'ਚ ਜੋੜਨੀ ਹੁੰਦੀ ਹੈ। ਸਮਾਸੀ ਸ਼ਬਦਾਂ ਜਾਂ ਦੋ ਇਕੱਠੇ ਉਚਾਰੇ ਜਾਂਦੇ ਸ਼ਬਦਾਂ ਵਾਸਤੇ ਜਿਹੜਾ ਅੰਕ ਵਰਤਿਆ ਜਾਂਦਾ ਗਾ, ਠੀਕ ਹੈ। ਜਿਵੇਂ ਹੱਥ ਕੜੀ, ਉਹਨੂੰ ਆਪਾਂ ਹੱਥ 'ਤੇ ਜੋੜਨੀ ਲਾ ਕੇ ਕੜੀ ਬਣਾ ਦਈਏ ਤਾਂ ਹੱਥ ਕੜੀ, ਠੀਕ ਹੈ ਪੁੱਤਰ। ਅੱਜ ਆਪਾਂ ਨੇ ਗੁਰਮੁਖੀ ਲਿਪੀ ਅਤੇ ਪੰਜਾਬੀ ਭਾਸ਼ਾ ਦੇ ਬਾਰੇ ਪੜ੍ਹਿਆ ਗਾ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਪੁੱਤਰ ਇਹ ਅਭਿਆਸ ਵਾਲੇ ਪ੍ਰਸ਼ਨ ਇਹ ਜ਼ਰੂਰ ਕਰ ਲਿਆ ਕਰੋ ਤੁਸੀਂ, ਕਈ ਵਾਰ ਇਹਨਾਂ ਵਿੱਚ ਡਾਇਰੈਕਟਲੀ ਤੁਹਾਨੂੰ ਪੁੱਛ ਲੈਂਦੇ ਆ। ਪੰਜਾਬੀ ਭਾਸ਼ਾ ਵਿੱਚ ਵਿਅੰਜਨ ਧੁਨੀਆਂ ਕਿੰਨੀਆਂ ਨੇ? ਅਠੱਤੀ, ਜਿਹੜੇ ਆਪਾਂ ਕਰ ਚੁੱਕੇ ਹਾਂ। ਭਾਰਤੀ ਸੰਵਿਧਾਨ ਵਿੱਚ ਕਿੰਨੀਆਂ ਭਾਸ਼ਾਵਾਂ ਨੂੰ ਮਾਨਤਾ ਹੈ? ਬਾਈ, ਇਹ ਆਪਾਂ ਕਰ ਚੁੱਕੇ ਹਾਂ। ਵਿਸ਼ਵ ਵਿੱਚ ਸਭ ਤੋਂ ਵੱਧ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਕਿੱਥੇ ਆ? ਪਾਕਿਸਤਾਨ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਗੁਰਮੁਖੀ। ਪੰਜਾਬੀ ਵਿੱਚ ਲਗਾਖਰਾਂ ਦੀ ਗਿਣਤੀ ਕਿੰਨੀ ਹੈ? ਤਿੰਨ, ਲਗਾ ਅਤੇ ਖਰ, ਜਿਹੜੇ ਲਗਾ ਲੱਗਦੀਆਂ ਨੇ ਕਿਤੇ ਅੱਖਰ 'ਤੇ। ਇਹ ਪੁੱਤਰ ਜ਼ਰੂਰ ਤੁਸੀਂ ਪੜ੍ਹ ਲਿਆ ਕਰੋ ਅਭਿਆਸ ਵਾਲੇ। ਇਹ ਪੜ੍ਹਨ ਤੋਂ ਬਾਅਦ ਦੇਖਿਆ ਕਰੋ ਵੀ ਤੁਹਾਨੂੰ ਆਉਂਦੇ ਆ ਜਾਂ ਨਹੀਂ ਆਉਂਦੇ, ਠੀਕ ਹੈ।
ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਸਾਰੀ ਪਾਠ ਪੁਸਤਕ ਪੰਜਾਬੀ ਓਲੰਪਿਆਡ ਦੀ ਹੱਲ ਕਰਾਂਗੇ, ਰੋਜ਼ ਇੱਕ ਵੀਡੀਓ ਅਪਲੋਡ ਕਰਾਂਗੇ। ਜੇ ਤੁਹਾਨੂੰ ਪੜ੍ਹਾਇਆ ਹੋਇਆ ਸਮਝ ਆਉਂਦਾ ਤਾਂ ਲਾਈਕ ਕਰ ਦਿਆ ਕਰੋ। ਠੀਕ ਹੈ ਪੁੱਤਰ, ਧੰਨਵਾਦ।